Sufi Ghar Baba Bulleh Shah. ਕੱਲ੍ਹ ਅਸੀਂ ਸੁਣਿਆ ਸੀ ਕਿ ਜਿਵੇਂ ਹੀ ਬੁੱਲ੍ਹੇ ਸ਼ਾਹ ਨੇ ਆਪਣੇ ਗੁਰੂ ਭਰਾ ਨੂੰ ਦੇਖਿਆ, ਉਹ ਉਸ ਵੱਲ ਭੱਜਿਆ, ਪਰ ਅਚਾਨਕ ਉਹ ਰੁਕ ਗਿਆ। ਉਸ ਨੂੰ ਆਪਣੀਆਂ ਲੱਤਾਂ ਵਿੱਚ ਅਦਿੱਖ ਝਰਨਾਹਟ ਮਹਿਸੂਸ ਹੋਈ, ਕੁਝ ਬੋਝ ਮਹਿਸੂਸ ਹੋਇਆ। ਖੈਰ, ਇਸ ਸਭ ਦੇ ਬਾਵਜੂਦ ਉਸਨੇ ਫਿਰ ਹਿੰਮਤ ਇਕੱਠੀ ਕੀਤੀ ਅਤੇ ਗੁਰੂ ਭਾਈ ਵੱਲ ਵਧਿਆ। ਦੂਜੇ ਪਾਸੇ ਗੁਰੂ ਭਾਈ ਆਪਣੀਆਂ ਖੁੱਲ੍ਹੀਆਂ ਅੱਖਾਂ ਨਾਲ ਇਸ ਤਾਰਿਆਂ ਨਾਲ ਭਰੀ ਦੁਨੀਆ ਦੀ ਚਮਕਦਾਰ ਸੁੰਦਰਤਾ ਨੂੰ ਦੇਖ ਰਿਹਾ ਸੀ। ਉਸ ਦਾ ਮੂੰਹ ਹੈਰਾਨੀ ਨਾਲ ਥੋੜ੍ਹਾ ਜਿਹਾ ਖੁੱਲ੍ਹਾ ਸੀ। ਉਸੇ ਸਮੇਂ ਉਸ ਦਾ ਦਿਲ ਤੇਜ਼-ਤੇਜ਼ ਧੜਕ ਵੀ ਰਿਹਾ ਸੀ। ਲੋਕਾਂ ਦੀ ਇਸ ਮਾਇਆ ਭਰੀ ਠੰਢ ਅਤੇ ਭਰਮ ਭਰੀ ਭੀੜ ਵਿੱਚ ਕਿਸੇ ਕਰੀਬੀ ਦੇ ਨਿੱਘੇ ਹੱਥ ਦੀ ਭਾਲ ਕਰ ਰਿਹਾ ਸੀ। ਇਸੇ ਲਈ ਜਿਵੇਂ ਹੀ ਉਸਨੇ ਆਪਣੇ ਬੁੱਲ੍ਹੇ ਨੂੰ ਦੇਖਿਆ, ਉਸ ਦਾ ਤਣਾਅਪੂਰਨ ਚਿਹਰਾ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਉਸਨੇ ਇੱਕ ਬੱਚੇ ਵਾਂਗ ਉਸ ਉੱਤੇ ਝਪਟ ਮਾਰੀ, ਜਿਵੇਂ ਉਹ ਇਸ ਦੀ ਆੜ ਵਿੱਚ ਲੁਕਣਾ ਚਾਹੁੰਦਾ ਹੋਵੇ। ਪਰ ਅੱਜ ਕੀ ਹੋ ਰਿਹਾ ਸੀ? ਸ਼ਾਇਦ ਮਾਇਆ ਭਰੀ ਠੰਢ ਬੁੱਲ੍ਹੇ ਸ਼ਾਹ 'ਤੇ ਆਪਣਾ ਅਸਰ ਕਰ ਚੁੱਕੀ ਸੀ। ਗੁਰੂ ਭਾਈ ਨੂੰ ਆਪਣੇ ਹੱਥਾਂ ਵਿੱਚ ਲੋੜੀਂਦਾ ਨਿੱਘ ਨਹੀਂ ਮਿਲ ਸਕਿਆ। ਬੁੱਲ੍ਹੇ ਸ਼ਾਹ ਥੋੜ੍ਹਾ ਜਿਹਾ ਪਿੱਛੇ ਹਟਿਆ ਅਤੇ ਪੁੱਛਿਆ, "ਹੋਰ ਦੱਸੋ ਅਫਜ਼ਲ, ਕਿਵੇਂ ਹੋ?" ਹੁਣ ਅਫਜ਼ਲ ਨੂੰ ਸ਼ੱਕ ਹੋਇਆ, ਪਰ ਫਿਰ ਉਸਨੇ ਸਭ ਕੁਝ ਨਜ਼ਰਅੰਦਾਜ਼ ਕਰਦੇ ਹੋਏ ਕਿਹਾ ਕਿ ਇਹ ਇਨਾਇਤ ਦੀ ਰਹਿਮਤ ਹੈ। ਵੈਸੇ ਬੁੱਲ੍ਹੇ, ਅੱਜ ਪਹਿਲੀ ਵਾਰ ਹੈ ਜਦੋਂ ਤੂੰ ਮੈਨੂੰ ਇੰਨੀ ਨਿਮਰਤਾ ਨਾਲ ਅਫਜ਼ਲ ਕਿਹਾ ਹੈ। ਨਹੀਂ ਤਾਂ ਮੈਨੂੰ ਅਫਜੂ ਅਫਜੂ ਕਹਿ ਕੇ ਤੂੰ ਮੈਨੂੰ ਮੇਰਾ ਅਸਲੀ ਨਾਮ ਹੀ ਭੁਲਾ ਦਿੱਤਾ ਸੀ। ਗੁਰੂ ਭਾਈ ਨੇ ਜੋ ਕਿਹਾ, ਉਸ ਵਿੱਚ ਸ਼ਿਕਾਇਤ ਵਾਲਾ ਸੁਰ ਸੀ। ਬੁੱਲ੍ਹੇ ਸ਼ਾਹ ਦਾ ਅੱਧੇ ਤੋਂ ਵੱਧ ਮਨ ਕਿਤੇ ਹੋਰ ਉਲਝਿਆ ਹੋਇਆ ਸੀ। ਇਸੇ ਕਰਕੇ ਬੁੱਲ੍ਹੇ ਸ਼ਾਹ ਇਸ ਸ਼ਿਕਾਇਤੀ ਸੁਰ ਨੂੰ ਸਮਝ ਨਹੀਂ ਸਕਿਆ। ਉਹ ਬਸ ਥੋੜ੍ਹਾ ਜਿਹਾ ਮੁਸਕਰਾਇਆ ਅਤੇ ਫਿਰ ਅਫਜ਼ਲ ਦੇ ਵੱਲ ਵੇਖ ਕੇ ਉਸ ਨੂੰ ਪੁੱਛਿਆ, "ਕੀ ਗੱਲ ਹੈ? ਕੀ ਤੁਸੀਂ ਸਿੱਧੇ ਚਾਰਗਾਹ ਤੋਂ ਆ ਰਹੇ ਹੋ?"
ਹਾਂ ਦੋਸਤ, ਅਸਲ ਵਿੱਚ ਜਦੋਂ ਮੈਂ ਚਾਰਗਾਹ ਤੋਂ ਵਾਪਸ ਆ ਰਿਹਾ ਸੀ, ਗੁਰੂ ਜੀ ਨੇ ਮੈਨੂੰ ਇੱਥੇ ਆਉਣ ਦਾ ਆਦੇਸ਼ ਦਿੱਤਾ। ਤਾਂ ਮੈਂ ਕੀ ਕਰ ਸਕਦਾ ਹਾਂ, ਮੈਨੂੰ ਉੱਥੋਂ ਤੁਰਨਾ ਪਿਆ। ਵੈਸੇ ਜਨਾਬ, ਤੁਸੀਂ ਬਿਲਕੁਲ ਲਾੜੇ ਵਰਗੇ ਲੱਗਦੇ ਹੋ। ਇਹ ਸੁਣ ਕੇ ਬੁੱਲ੍ਹੇ ਸ਼ਾਹ ਸਿਰਫ਼ ਉੱਪਰੋਂ-ਉੱਪਰੋਂ ਹੱਸ ਪਿਆ। ਹੁਣ ਤੱਕ ਉਹ ਭਾਵੇਂ ਅਫ਼ਜ਼ਲ ਦੇ ਸਾਹਮਣੇ ਖੜ੍ਹਾ ਸੀ, ਪਰ ਉਸ ਦੀਆਂ ਅੱਖਾਂ ਪੰਡਾਲ ਦੇ ਦੂਜੇ ਸਿਰੇ ਵੱਲ ਦੇਖ ਰਹੀਆਂ ਸਨ। ਉਸ ਦੀ ਮੁਸਕਾਨ ਨੂੰ ਕਈ ਕੰਡੇਦਾਰ ਤੀਰਾਂ ਨੇ ਮਾਰਿਆ ਸੀ। ਉਸ ਨੇ ਕਈ ਵਿਅੰਗਮਈ ਨਜ਼ਰਾਂ ਨੂੰ ਆਪਣੇ ਵੱਲ ਅਤੇ ਅਫ਼ਜ਼ਲ ਵੱਲ ਘੂਰਦੇ ਹੋਏ ਦੇਖਿਆ। ਉਸ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਹੋਇਆ ਸੀ, ਪਰ ਫਿਰ ਵੀ ਉਹ ਮਹਿਮਾਨਾਂ ਅਤੇ ਪਰਿਵਾਰਕ ਮੈਂਬਰਾਂ ਦੇ ਬੰਦ ਬੁੱਲ੍ਹਾਂ ਤੋਂ ਨਫ਼ਰਤ ਦੀ ਆਵਾਜ਼ ਸਾਫ਼ ਸੁਣ ਸਕਦਾ ਸੀ। इश्को उल्फत की लय में छेड़ उसे, टूट जाए ना ज़िंदगी का साज़। शोरे नफ़रत है आज ज़ोरों पर, दब ना जाए कहीं ज़मीर की आवाज़। ਪਿਆਰ ਦੀ ਤਾਲ ਵਿੱਚ ਪਿਆਰ ਨੂੰ ਪਾੜ ਕੇ ਜ਼ਿੰਦਗੀ ਦੀ ਸਾਂਝ ਟੁੱਟ ਨਾ ਜਾਵੇ। ਅੱਜ ਨਫ਼ਰਤ ਦਾ ਰੌਲਾ ਬਹੁਤ ਤੇਜ਼ ਹੈ, ਜ਼ਮੀਰ ਦੀ ਆਵਾਜ਼ ਨੂੰ ਦਬਾਇਆ ਨਾ ਜਾਵੇ। ਪਰ ਜਿਸ ਦਾ ਡਰ ਸੀ, ਉਹੀ ਹੋਇਆ। ਇਸ ਜਾਦੂਈ ਮਾਹੌਲ ਦੇ ਉੱਚੇ ਸ਼ੋਰ ਨੇ ਆਖਰਕਾਰ ਬੁੱਲ੍ਹੇ ਸ਼ਾਹ ਨੂੰ ਜਿੱਤ ਲਿਆ ਅਤੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਹ ਕਿ ਸਭ ਕੁਝ ਜਾਵੇ ਨਰਕ ਵਿੱਚ ਅਤੇ ਉਸਨੇ ਆਪਣੇ ਗੁਰੂ ਭਰਾ ਦਾ ਹੱਥ ਫੜ ਕੇ ਉਹ ਆਸ਼ਰਮ ਵਾਪਸ ਨਹੀਂ ਜਾ ਸਕਦਾ ਸੀ, ਕਿਉਂਕਿ ਵਿਆਹ ਵਿੱਚ ਸ਼ਾਮਲ ਹੋਣ ਦਾ ਹੁਕਮ ਉਸ ਨੂੰ ਗੁਰੂ ਜੀ ਨੇ ਹੀ ਦਿੱਤਾ ਸੀ। ਦੂਜਾ, ਉਸ ਕੋਲੋਂ ਆਪਣੇ ਪਸੀਨੇ ਨਾਲ ਲੱਥਪੱਥ ਬਦਹਾਲ ਗੁਰੂ ਭਾਈ ਨਾਲ ਵੀ ਖੜ੍ਹਾ ਨਹੀਂ ਹੋਇਆ ਜਾ ਰਿਹਾ ਸੀ, ਲੋਕਾਂ ਦੇ ਮਾਨ ਸਨਮਾਨ ਦੇ ਕਾਰਨ। ਕੀ ਬੁੱਲ੍ਹੇ ਸ਼ਾਹ ਨੂੰ ਲੋਕ ਲਾਜ ਦਾ ਭੂਤ ਚਿੰਬੜ ਗਿਆ ਸੀ? ਕੀ ਉਸਦੇ ਤਨ ਦੇ ਨਾਲ-ਨਾਲ ਮਨ ਵੀ ਮਾਇਆ ਦੀ ਚਾਦਰ ਵਿੱਚ ਢਕ ਗਿਆ ਸੀ? ਜਾਂ ਫਿਰ ਅੱਜ ਬਹੁਤ ਸਮੇਂ ਬਾਅਦ ਉਸ ਨੂੰ ਸੈਯਦ ਖਾਨਦਾਨ ਦੀ ਦਿਲੋਂ ਹਮਦਰਦੀ ਮਿਲੀ ਸੀ ਅਤੇ ਇੱਕ ਉਮੀਦ ਜਾਗ ਪਈ ਸੀ ਕਿ ਸ਼ਾਇਦ ਹੁਣ ਉਹ ਵੀ ਇਨਾਇਤ ਦੀ ਮੁਰਸ਼ਿਦਗਿਰੀ ਕਬੂਲ ਕਰ ਲੈਣਗੇ। ਇਸੇ ਲਈ ਉਹ ਨਹੀਂ ਚਾਹੁੰਦਾ ਸੀ ਕਿ ਆਸ਼ਰਮ ਦਾ ਕੋਈ ਗਲਤ ਪ੍ਰਭਾਵ ਉਹਨਾਂ 'ਤੇ ਪਵੇ, ਜਾਂ ਫਿਰ ਕੋਈ ਹੋਰ ਹੀ ਕਾਰਨ ਸੀ।
ਪਤਾ ਨਹੀਂ ਕਿਉਂਕਿ ਇਸ ਮਾਮਲੇ ਵਿੱਚ ਬੁੱਲ੍ਹੇ ਸ਼ਾਹ ਦਾ ਇਤਿਹਾਸ ਪੂਰੀ ਤਰ੍ਹਾਂ ਚੁੱਪ ਹੈ। ਇਤਿਹਾਸ ਦੇ ਪੰਨੇ ਸਿਰਫ਼ ਇਹੀ ਦੱਸਦੇ ਹਨ ਕਿ ਇਸ ਸਮੇਂ ਬੁੱਲ੍ਹੇ ਸ਼ਾਹ ਨੇ ਆਪਣੇ ਗੁਰੂ ਭਰਾ ਦੀ ਖਾਤਿਰਦਾਰੀ ਜਾਂ ਮਹਿਮਾਨ ਨਿਵਾਜ਼ੀ ਸਹੀ ਨਹੀਂ ਕੀਤੀ ਸੀ। ਉਹ ਬਹਾਨਾ ਬਣਾ ਕੇ ਉਸ ਕੋਲੋਂ ਖਿਸਕ ਗਿਆ, "ਅਫ਼ਜ਼ਲ, ਤੂੰ ਬੱਸ ਦੋ ਪਲ ਇੱਥੇ ਰੁਕ, ਮੈਂ ਕੁਝ ਪ੍ਰਬੰਧ ਕਰਕੇ ਵਾਪਸ ਆਵਾਂਗਾ।" ਜੇ ਦੇਖਿਆ ਜਾਵੇ ਤਾਂ ਇਹ ਉਹੀ ਬੁੱਲ੍ਹੇ ਸ਼ਾਹ ਹੈ ਜਿਸਨੇ ਕਦੇ ਗਧੇ ਤੇ ਸਵਾਰ ਹੋ ਕੇ ਸ਼ਹਿਰਾਂ ਵਿੱਚ ਘੁੰਮ-ਘੁੰਮ ਕੇ ਡੰਕੇ ਦੀ ਚੋਟ ਨਾਲ ਐਲਾਨ ਕਰਦਾ ਸੀ ਕਿ ਚੋਲੀ ਚੁੰਨੀ ਤੇ ਫੁਕਾਇਆ ਝੁੱਗਾ, ਮੈਂ ਆਪਣੀ ਝੋਲੀ, ਚੁੰਨੀ ਅਤੇ ਕੁੜਤਾ ਪਾੜ ਕੇ ਸਾੜ ਦਿੱਤਾ ਹੈ। ਯਾਨੀ ਕਿ ਉਸਨੇ ਆਪਣੀ ਸਾਰੀ ਲੋਕ-ਲਾਜ ਅਤੇ ਨਿਮਰਤਾ ਆਪਣੇ ਸਤਿਗੁਰੂ ਦੇ ਪਿਆਰ ਵਿੱਚ ਵੇਚ ਦਿੱਤੀ ਹੈ। ਕੀ ਇਹ ਉਹੀ ਪਾਗਲ ਹੈ ਜਿਸਨੇ ਕਦੇ ਚੁਰਾਹੇ ਵਿੱਚ ਹਿਜੜਿਆਂ ਨਾਲ ਨੱਚਦੇ ਹੋਏ ਬੇਤਾਲ ਤਰਾਨਾ ਛੇੜਿਆ ਸੀ? ਬੁੱਲ੍ਹੇ ਸ਼ਾਹ ਦੀ ਜਾਤ ਨਾ ਕੋਈ, ਮੈਂ ਸ਼ਾਹ ਇਨਾਇਤ ਪਾਇਆ ਹੈ। ਇਸ ਇੱਛਾ ਨਾਲ ਮਹਾਨ ਪ੍ਰੇਮੀ ਨੇ ਇੱਕ ਵਾਰ ਦੁਨਿਆਵੀ ਰੀਤੀ-ਰਿਵਾਜਾਂ ਅਤੇ ਪਰੰਪਰਾਵਾਂ ਦੇ ਵਿਰੁੱਧ ਬਗਾਵਤ ਦਾ ਬਿਗੁਲ ਵਜਾਇਆ ਸੀ ਅਤੇ ਮਾਣ ਨਾਲ ਕਿਹਾ ਸੀ, ਚਲੋ ਵੇਖੀਏ ਉਸ ਮਸਤਾਨੜੇ ਨੂੰ, ਯਾਨੀ ਕਿ ਚਲੋ ਮੇਰੇ ਮਸਤ ਮੁਸਤਫ਼ਾ ਸਤਿਗੁਰੂ ਦੇ ਆਸ਼ਰਮ ਵਿੱਚ, ਜਿਸ ਦੇ ਨਾਮ ਨਾਲ ਅਸਮਾਨਾਂ ਵਿੱਚ ਗੂੰਜ ਉੱਠੀ ਹੋਈ ਹੈ, ਜੋ ਸਾਨੂੰ ਜਾਤੀਵਾਦ ਦੇ ਤੰਗ ਘੇਰਿਆਂ ਵਿੱਚੋਂ ਕੱਢਦਾ ਹੈ ਅਤੇ ਸਾਨੂੰ ਅਦਵੈਤ ਦੇ ਰੰਗ ਵਿੱਚ ਰੰਗਦਾ ਹੈ। ਚਲੋ ਉਸ ਸਤਿਗੁਰੂ ਦੇ ਆਸ਼ਰਮ ਵਿੱਚ ਚੱਲੀਏ। ਪਰ ਅੱਜ ਅਚਾਨਕ ਇਹਨਾਂ ਸੁਰਾਂ ਅਤੇ ਢੋਲਾਂ ਦੀ ਆਵਾਜ਼ ਦਾ ਬੁੱਲ੍ਹੇ ਸ਼ਾਹ ਦੇ ਮਨ ਵਿੱਚੋਂ ਸਮਰਥਨ ਨਹੀਂ ਮਿਲ ਰਿਹਾ ਸੀ। ਉਸ ਦੇ ਪੁਰਾਣੇ ਇਸ਼ਾਰਿਆਂ ਦੀ ਗੂੰਜ ਹਵੇਲੀ ਦੇ ਸ਼ਾਨਦਾਰ ਗੇਟ ਤੇ ਵੱਜ ਕੇ ਚਲੀ ਗਈ ਸੀ। ਇਸ ਲਈ ਸ਼ਾਇਦ ਆਪਣੇ ਗੁਰੂ ਭਾਈ ਕੋਲ ਵਾਪਸ ਨਹੀਂ ਆਇਆ। ਕਈ ਪਲ ਬੀਤ ਗਏ, ਪਰ ਬੁੱਲ੍ਹੇ ਸ਼ਾਹ ਦੇ ਅਖੌਤੀ ਪ੍ਰਬੰਧ ਕਾਮਯਾਬ ਨਹੀਂ ਹੋਏ। ਇਸ ਦੌਰਾਨ ਅਫ਼ਜ਼ਲ ਮੀਆਂ ਨੇ ਆਪਣੇ ਲਈ ਇੱਕ ਹਨੇਰਾ ਕੋਨਾ ਲੱਭ ਲਿਆ ਸੀ। ਸ਼ਾਇਦ ਇਹੀ ਦਰੱਖਤਾਂ ਹੇਠਾਂ ਇੱਕੋ ਇੱਕ ਜਗ੍ਹਾ ਸੀ ਜੋ ਮਾਇਆ ਦੀ ਚਮਕਦਾਰ ਸੁੰਦਰਤਾ ਤੋਂ ਬਚੀ ਹੋਈ ਸੀ। ਇਸ ਲਈ ਸਾਰਿਆਂ ਦੀ ਨਜ਼ਰਾਂ ਤੋਂ ਬਚਣ ਲਈ ਅਫ਼ਜ਼ਲ ਮੀਆਂ ਵੀ ਇਸ ਟੋਏ ਵਿੱਚ ਲੁਕ ਗਿਆ।
ਪਰ ਉੱਥੋਂ ਉਹ ਉਦਾਸ ਅੱਖਾਂ ਨਾਲ ਬੁੱਲ੍ਹੇ ਸ਼ਾਹ ਵੱਲ ਵੇਖਦਾ ਰਿਹਾ। ਕਈ ਵਾਰ ਉਹ ਬੁੱਲ੍ਹੇ ਸ਼ਾਹ ਨੂੰ ਬਹੁਤ ਸਤਿਕਾਰ ਨਾਲ ਸਵਾਗਤ ਕਰਦੇ ਦੇਖਦਾ ਹੈ। ਕਦੇ ਉਹ ਕਿਸੇ ਨੂੰ ਜੱਫੀ ਪਾ ਰਿਹਾ ਹੁੰਦਾ ਹੈ, ਕਦੇ ਮੌਲਵੀ ਸਾਹਿਬ ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਕਿਸੇ ਅਜ਼ੀਜ਼ ਨਾਲ ਮਿਲਾਉਂਦੇ ਹਨ, ਕਦੇ ਉਹ ਹਵੇਲੀ ਦੇ ਨੌਕਰਾਂ ਨੂੰ ਆਪਣੇ ਹੱਥ ਨਾਲ ਇਸ਼ਾਰਾ ਕਰ ਰਹੇ ਹੁੰਦੇ ਹਨ, ਜਿੱਥੇ ਵੀ ਬੁੱਲ੍ਹੇ ਸ਼ਾਹ ਜਾ ਰਿਹਾ ਹੁੰਦਾ ਹੈ। ਅਫ਼ਜ਼ਲ ਦੀਆਂ ਅੱਖਾਂ ਬੁੱਲ੍ਹੇ ਸ਼ਾਹ ਦੇ ਰੋਕਣ ਦੀ ਉਡੀਕ ਵਿੱਚ ਘੁੰਮ ਰਹੀਆਂ ਸਨ। ਅੰਤ ਵਿੱਚ ਉਸ ਦੀਆਂ ਰਹੱਸਮਈ ਅੱਖਾਂ ਬੰਦ ਹੋ ਗਈਆਂ ਅਤੇ ਉਸ ਵਿੱਚੋਂ ਦੋ ਹੰਝੂ ਡਿੱਗ ਪਏ। ਬੁੱਲ੍ਹੇ ਸ਼ਾਹ ਨੂੰ ਦੱਸੇ ਬਿਨਾਂ ਅਫ਼ਜ਼ਲ ਹਵੇਲੀ ਦੇ ਮੁੱਖ ਦਰਵਾਜ਼ੇ ਤੋਂ ਬਾਹਰ ਨਿਕਲ ਗਿਆ। ਉਹ ਦੇਰ ਰਾਤ ਆਸ਼ਰਮ ਪਹੁੰਚਿਆ, ਭੁੱਖਾ ਪਿਆਸਾ, ਸਰੀਰ ਅਤੇ ਮਨ ਤੋਂ ਥੱਕਿਆ ਹੋਇਆ। ਇਸ ਲਈ ਉਹ ਹੌਲੀ-ਹੌਲੀ ਆਪਣੀ ਝੌਂਪੜੀ ਵਿੱਚ ਲੰਗੜਾ ਕੇ ਗਿਆ। ਪਾਣੀ ਨਾਲ ਭਰਿਆ ਘੜਾ ਪੀਤਾ, ਫਿਰ ਆਪਣੇ ਗੋਡੇ ਆਪਣੇ ਪੇਟ ਨਾਲ ਲਗਾ ਕੇ ਸੌਂ ਗਿਆ। ਅਗਲੀ ਸਵੇਰ ਇਨਾਇਤ ਸ਼ਾਹ ਦੀ ਆਵਾਜ਼ ਨੇ ਇਸ ਥੱਕੇ ਹੋਏ ਸਾਧਕ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਅਫ਼ਜ਼ਲ ਨੇ ਆਪਣਾ ਹੱਥ ਉੱਚਾ ਕੀਤਾ ਅਤੇ ਹੁਕਮਾਂ ਦੀ ਪਾਲਣਾ ਕਰਨ ਲਈ ਆਪਣੇ ਆਪ ਨੂੰ ਪੇਸ਼ ਕੀਤਾ। ਅੱਜ ਪਹਿਲੀ ਵਾਰ ਉਸਨੇ ਇਨਾਇਤ ਸ਼ਾਹ ਨੂੰ ਇੰਨੇ ਖੁਸ਼ ਮੂਡ ਵਿੱਚ ਪਾਇਆ। ਉਸਨੇ ਝੁਕ ਕੇ ਉਸ ਨੂੰ ਨਮਸਕਾਰ ਕੀਤਾ ਅਤੇ ਇਨਾਇਤ ਸ਼ਾਹ ਨੇ ਉਸ ਨੂੰ ਪਿਆਰ ਨਾਲ ਉਸ ਦੀ ਛਾਤੀ ਨੂੰ ਥਪਥਪਾਇਆ। ਇਹ ਉਹੀ ਥਾਪੀ ਸੀ ਜੋ ਬੁੱਲ੍ਹੇ ਸ਼ਾਹ ਨੂੰ ਅਕਸਰ ਮਿਲਦੀ ਸੀ ਅਤੇ ਉਹ ਸਾਲਾਂ ਤੋਂ ਇਸ ਨੂੰ ਪ੍ਰਾਪਤ ਕਰਨ ਲਈ ਤਰਸ ਰਿਹਾ ਸੀ, ਪਰ ਅੱਜ ਅਚਾਨਕ ਇਸ ਨੇ ਉਸ ਦਾ ਦਿਲ ਖੁਸ਼ ਕਰ ਦਿੱਤਾ। ਸੱਚਮੁੱਚ ਗੁਰੂ ਜੀ, ਜੇ ਤੁਸੀਂ ਵੀ ਨਿਮਰਤਾ ਦੀ ਕਦਰ ਨਹੀਂ ਕਰੋਗੇ ਤਾਂ ਇਸ ਦੁਨੀਆ ਵਿੱਚ ਇਸ ਬਾਰੇ ਕੌਣ ਪੁੱਛੇਗਾ? ਇਹ ਹੰਕਾਰ ਜਾਂ ਮੂਰਖਤਾ ਦੇ ਪੈਰਾਂ ਹੇਠਾਂ ਕੁਚਲਿਆ ਜਾਵੇਗਾ ਅਤੇ ਨਾਸ਼ ਹੋ ਜਾਵੇਗਾ। ਇਸੇ ਲਈ ਅੱਜ ਦੁਨੀਆ ਦੇ ਮਾਲਕ ਸਤਿਗੁਰੂ ਇਨਾਇਤ ਖੁਦ ਅਫ਼ਜ਼ਲ ਦੀ ਬੇਵਸੀ ਨੂੰ ਥਪਥਪਾ ਰਹੇ ਸਨ ਅਤੇ ਉਸ ਨੂੰ ਹੌਸਲਾ ਦੇ ਰਹੇ ਸਨ। ਇਨਾਇਤ ਸ਼ਾਹ ਨੇ ਕਿਹਾ, "ਅਫ਼ਜ਼ਲ, ਕੱਲ੍ਹ ਸਭ ਠੀਕ ਸੀ?" ਅਫ਼ਜ਼ਲ ਨੇ ਹੌਲੀ-ਹੌਲੀ ਹਾਂ ਵਿੱਚ ਸਿਰ ਹਿਲਾਇਆ। "ਕੀ ਹੋਇਆ, ਸਭ ਠੀਕ ਤਾਂ ਹੈ?" ਅਫ਼ਜ਼ਲ ਨੇ ਫਿਰ ਹਾਂ ਵਿੱਚ ਆਪਣਾ ਸਿਰ ਸੱਜੇ ਪਾਸੇ ਝੁਕਾਇਆ।
ਉਸਨੇ ਕੁਝ ਨਹੀਂ ਕਿਹਾ, ਪਰ ਉਸਦੇ ਚਿਹਰੇ 'ਤੇ ਨਿਰਾਸ਼ਾ ਸਾਫ਼ ਦਿਖਾਈ ਦੇ ਰਹੀ ਸੀ। ਤੇ ਵੈਸੇ ਵੀ ਉਹਨਾਂ ਦੇ ਸਾਹਮਣੇ ਇੱਕ ਸਰਵਗਿਆਨੀ ਗੁਰੂ ਬੈਠਾ ਸੀ, ਜਿਸ ਦੀਆਂ ਰੂਹਾਨੀ ਅੱਖਾਂ ਵਿੱਚ ਪਲਕਾਂ ਨਹੀਂ ਹੁੰਦੀਆਂ, ਜਿਨ੍ਹਾਂ ਦੀਆਂ ਅੱਖਾਂ ਕਦੇ ਝਪਕਦੀਆਂ ਨਹੀਂ ਅਤੇ ਜੋ ਬ੍ਰਹਿਮੰਡ ਦੇ ਹਰ ਕਣ-ਕਣ ਦੀਆਂ ਹਰਕਤਾਂ ਦਾ ਚਸ਼ਮਦੀਦ ਗਵਾਹ ਸੀ। ਆਪਣੀਆਂ ਅੱਖਾਂ ਵਿੱਚ ਅਥਾਹ ਪਿਆਰ ਨਾਲ ਇਨਾਇਤ ਨੇ ਅਫਜ਼ਲ ਵੱਲ ਇਸ ਤਰ੍ਹਾਂ ਵੇਖਿਆ ਜਿਵੇਂ ਉਸ ਨੂੰ ਕਹਿ ਰਿਹਾ ਹੋਵੇ ਕਿ ਮੈਨੂੰ ਸਭ ਕੁਝ ਪਤਾ ਹੈ, ਮੈਂ ਸਭ ਕੁਝ ਦੇਖ ਆਇਆ ਹਾਂ, ਪਰ ਮੈਂ ਇੱਕ ਵਾਰ ਤੇਰੇ ਤੋਂ ਸੱਚ ਸੁਣਨਾ ਚਾਹੁੰਦਾ ਹਾਂ। ਸਤਿਗੁਰੂ ਦੀਆਂ ਅੱਖਾਂ ਪੜ੍ਹਨ ਤੋਂ ਬਾਅਦ ਅਫਜ਼ਲ ਨੇ ਸਾਰੀ ਕਹਾਣੀ ਦੱਸੀ। ਸ਼ਾਹ ਜੀ, ਬੁੱਲ੍ਹੇ ਸ਼ਾਹ ਨੇ ਫਿਰ ਤੋਂ ਦੌਲਤ ਦਾ ਆਨੰਦ ਮਾਣਨਾ ਸ਼ੁਰੂ ਕਰ ਦਿੱਤਾ ਹੈ। ਉਹ ਵਿਚਾਰਾਂ ਦੀ ਦੁਨੀਆ ਵਿੱਚ ਇੰਨਾ ਡੁੱਬਿਆ ਹੋਇਆ ਸੀ ਕਿ ਉਸ ਨੂੰ ਮੇਰੇ ਲਈ, ਅਰਾਈਂ ਜਾਤ ਲਈ ਸਮਾਂ ਹੀ ਨਹੀਂ ਮਿਲਿਆ। ਮੈਂ ਇੰਤਜ਼ਾਰ ਕਰਦਾ ਰਿਹਾ। ਅਤੇ ਅਫਜ਼ਲ ਨੇ ਗੁਰੂ ਜੀ ਦੇ ਸਾਹਮਣੇ ਸਭ ਕੁਝ ਦੱਸ ਦਿੱਤਾ। ਇਹ ਸਭ ਸੁਣਦਿਆਂ ਹੀ ਇਨਾਇਤ ਸ਼ਾਹ ਦੀਆਂ ਅੱਖਾਂ ਪੂਰੀ ਤਰ੍ਹਾਂ ਸੁੱਕ ਗਈਆਂ ਅਤੇ ਉਹਨਾਂ ਦਾ ਚਿਹਰਾ ਸਖਤੀ ਵਾਲਾ ਰੂਪ ਧਾਰਨ ਕਰਨ ਲੱਗ ਪਿਆ। ਸਖਤ ਆਵਾਜ਼ ਵਿੱਚ ਉਸਨੇ ਕਿਹਾ, ਉਸਨੇ ਤੁਹਾਡਾ ਨਹੀਂ, ਸਾਡਾ ਅਪਮਾਨ ਕੀਤਾ ਹੈ। ਉਸ ਦੀ ਇੰਨੀ ਹਿੰਮਤ ਇੱਕ ਪਲ ਲਈ ਰੁਕ ਗਈ ਅਤੇ ਫਿਰ ਇੱਕ ਵਿਨਾਸ਼ਕਾਰੀ ਐਲਾਨ ਕੀਤਾ, ਜੋ ਇਤਿਹਾਸ ਦੇ ਹਰ ਚੇਲੇ ਲਈ ਸ਼ਰਾਪ ਤੋਂ ਘੱਟ ਨਹੀਂ ਹੈ। ਖੈਰ, ਠੀਕ ਹੈ, ਉਸ ਗੁਮਨਾਮ ਵਿਅਕਤੀ ਨਾਲ ਕੀ ਲੈਣਾ ਦੇਣਾ ਹੈ? ਆਓ, ਅੱਜ ਤੋਂ ਅਸੀਂ ਆਪਣੇ ਮੀਂਹ ਦੇ ਪ੍ਰਭਾਵ ਨੂੰ ਉਸ ਦੇ ਬਿਸਤਰਿਆਂ ਤੋਂ ਤੁਹਾਡੇ ਵੱਲ ਮੋੜ ਦਈਏ। ਇਸ ਐਲਾਨ ਦੇ ਨਾਲ ਬੁੱਲ੍ਹੇ ਸ਼ਾਹ ਦੇ ਜੀਵਨ ਵਿੱਚ ਇੱਕ ਦਿਲਚਸਪ ਯਾਤਰਾ ਸ਼ੁਰੂ ਹੁੰਦੀ ਹੈ। ਦੁਨੀਆ ਦਾ ਹਰ ਕੋਨਾ ਤਬਾਹੀ ਨਾਲ ਤਬਾਹ ਹੋ ਜਾਵੇਗਾ। ਹੁਣ ਬੁੱਲ੍ਹੇ ਸ਼ਾਹ ਬਾਰੇ ਪੁਰਾਣੀ ਹਰ ਚੀਜ਼ ਨਸ਼ਟ ਹੋ ਜਾਵੇਗੀ ਅਤੇ ਇੱਕ ਨਵੀਂ ਸ਼ਖਸੀਅਤ ਸਿਰਜੀ ਜਾਵੇਗੀ।
ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।